ਹੈਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੰਮੀ ਰਾਜਸਥਾਨ ਗਈ ਹੋਈ ਸੀ ਮੇਰੀ। ਅੱਜ ਮੰਮੀ ਨੇ ਵਾਪਸ ਆਉਣਾ ਹੈਗਾ। ਸੋ ਰਾਤ ਦਾ ਮੈਨੂੰ ਪਤਾ ਸੀਗਾ ਵੀ ਮੰਮੀ ਨੇ ਵਾਪਸ ਆਉਣਾ, ਤੇ ਰਾਤ ਦੀਆਂ ਹੀ ਰੋ ਰੋ ਕੇ ਮੇਰੀਆਂ ਅੱਖਾਂ ਸੁੱਜੀਆਂ ਹੋਈਆਂ ਨੇ। ਸੱਚੀ ਹੀ ਮੇਰਾ ਬਹੁਤ ਜ਼ਿਆਦਾ ਯਾਦ ਕੀਤਾ ਮੈਨੇ। ਦੁਨੀਆ 'ਚ ਸੱਚੀ ਹੀ ਬਹੁਤ ਜ਼ਿਆਦਾ ਰਿਸ਼ਤੇ ਨਾਤੇ ਹੈਗੇ ਨੇ, ਬਹੁਤ ਸਾਰੇ ਰਿਸ਼ਤੇ ਨਾਤੇ ਨੇ, ਭੈਣ ਭਾਈ ਸਭ। ਪਰ ਸੱਚੀ ਗੱਲ ਦੱਸਾਂ ਤੇ ਸਾਰੇ ਚੰਗੇ ਨੇ, ਪਰ ਸਾਰੇ ਜਿਹੜੇ ਰਿਸ਼ਤੇ ਹੁੰਦੇ ਨੇ ਉਹ ਇੱਕ ਸਾਈਡ 'ਤੇ, ਪਰ ਜਿਹੜਾ ਮਾਂ ਦਾ ਰਿਸ਼ਤਾ ਹੁੰਦਾ ਆਪਣੇ ਬੱਚੇ ਨਾਲ ਉਹ ਇੱਕ ਸਾਈਡ 'ਤੇ। ਸੱਚੀ ਵੀ ਮੇਰੇ ਬੋਲਦੇ ਹੋਏ ਵੀ ਇੰਨਾ ਜ਼ਿਆਦਾ ਐ ਬੋਡੀ 'ਚੋਂ ਸੇਕ ਨਿਕਲ ਰਿਹਾ, ਅਤੇ ਉਹ ਸਾਰੇ ਇੱਕ ਸਾਈਡ 'ਤੇ। ਰਾਤ ਦਾ ਮੈਨੂੰ ਜਦੋਂ ਦਾ ਪਤਾ ਲੱਗਿਆ, ਇਹਨਾਂ ਨੇ ਚਲੋ ਮੇਰੀ ਸਾਂਭ ਸੰਭਾਲ ਕੀਤੀ, ਮਤਲਬ ਮੈਨੂੰ ਟਾਈਮ ਟੂ ਟਾਈਮ ਸਾਰਾ ਕੁਛ ਮਿਲਦਾ ਰਿਹਾ ਮੇਰੀ ਫੈਮਿਲੀ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਮਾਂ ਦੀ ਕਮੀ ਹੈ ਜਿਹੜੀ ਉਹ ਨਹੀਂ ਕੋਈ ਪੂਰੀ ਕਰ ਸਕਦਾ ਹੈਗਾ। ਸੋ ਮੈਂ ਬਹੁਤ ਜ਼ਿਆਦਾ ਮਿਸ ਕੀਤਾ ਆਪਣੀ ਮੰਮੀ ਨੂੰ, ਬਹੁਤ ਜ਼ਿਆਦਾ। ਅੱਜ ਮੇਰਾ ਮਾਮਾ ਹੁਣ ਇਸ ਟਾਈਮ ਮਤਲਬ ਛੱਡਣ ਆ ਰਿਹਾ ਮੰਮੀ ਨੂੰ, ਸੋ ਮੈਨੂੰ ਬਹੁਤ ਟਾਈਮ ਹੋ ਰਿਹਾ ਹੈਗਾ ਵੀ ਛੇਤੀ ਛੇਤੀ ਕਦੋਂ ਆਉਣਗੇ, ਕਦੋਂ ਆਉਣਗੇ। ਸੋ ਪਹਿਲਾਂ ਤਾਂ ਕਮਰੇ ਦਾ ਹਾਲ ਦੇਖੋ, ਸੱਚੀ ਬੈਠੇ ਬੈਠੇ ਸਾਰਾ ਦਿਨ ਤੇ ਆਪਣਾ ਆਸਾ ਪਾਸਾ ਦੇਖਦੇ ਰਹਿੰਦੇ ਹਾਂ ਕਿ ਇਹ ਘਰ ਕੱਚਾ ਹੈਗਾ, ਥੋੜ੍ਹੀ ਜਿਹੀ ਹਵਾ ਆਉਂਦੀ ਆ ਤਾਂ ਵੀ ਮਤਲਬ ਕੋਈ ਅੰਦਰ ਆਉਂਦਾ ਹੈਗਾ, ਜੁੱਤੀਆਂ ਦੇ ਨਾਲ ਮਤਲਬ ਇੰਨਾ ਇੰਨਾ ਰੇਤਾ ਹੈ ਨਾ।
ਯੈਸ।
ਸੱਚੀ ਮੈਨੂੰ ਐਵੇਂ ਜਿਹਾ ਲੱਗਣ ਲੱਗ ਗਿਆ ਥੋੜ੍ਹੇ ਜਿਹੇ ਦਿਨਾਂ 'ਚ ਹੀ ਜਿਵੇਂ ਨਰਕ ਜਿਹੇ 'ਚ ਰਹਿਣ ਲੱਗ ਰਹੇ ਹਾਂ, ਨਰਕ ਜਿਹੇ 'ਚ ਰਹਿ ਰਹੇ ਹਾਂਗੇ ਜਮਾਂ ਹੀ ਹੋਏ। ਜਦੋਂ ਦਾ ਮੈਨੂੰ ਪਤਾ ਲੱਗਿਆ ਵੀ ਮਤਲਬ ਆਉਣਾ ਗਾ, ਉਦੋਂ ਹੀ ਰੋਣ ਲੱਗੀ ਮੈਂ, ਮਤਲਬ ਉਦੋਂ ਦੀਆਂ ਹੀ ਮੇਰੀਆਂ ਅੱਖਾਂ ਸੁੱਜੀਆਂ ਪਈਆਂ ਨੇ, ਬੁਖਾਰ, ਸਿਰ ਦਰਦ ਬਹੁਤ ਜ਼ਿਆਦਾ। ਇੰਨੇ ਦਿਨਾਂ ਦੀ ਤਬੀਅਤ ਖਰਾਬ ਨਹੀਂ ਹੋਈ ਸੀਗੀ, ਪਰ ਰਾਤ ਬਹੁਤ ਜ਼ਿਆਦਾ ਹੋ ਗਈ। ਸੋ ਹੁਣ ਵੇਟ ਕਰ ਰਹੇ ਹਾਂ ਮੇਰੀ ਮੰਮੀ ਦਾ ਵੀ ਮੇਰੀ ਮੰਮੀ ਆਵੇ, ਤੇ ਹੁਣ ਦੇਖਦੇ ਹਾਂ ਮਾਮਾ ਛੱਡਣ ਆਊਗਾ, ਫਿਰ ਸਾਨੂੰ ਸਾਰਿਆਂ ਨੂੰ ਮਿਲਾਉਂਦੇ ਹਾਂ। ਜਿਵੇਂ ਮਾਮਾ ਲੈਣ ਆਏ ਸੀ ਉਵੇਂ ਮਾਮਾ ਛੱਡਣ ਆ ਰਹੇ। ਉਹਨਾਂ ਨੂੰ ਵੀ ਪਤਾ ਸੀ ਰਾਤ ਦਾ ਵੀ ਮੇਰੀ ਤਬੀਅਤ ਠੀਕ ਨਹੀਂ ਗੀ। ਉਹ ਵਿਚਾਰੇ ਜਿੰਨੇ ਵੀ ਮਤਲਬ ਹੋ ਸਕਿਆ ਉਨੀ ਜਲਦੀ ਚੱਲ ਪਏ। ਮੇਰੇ ਕੰਨ ਰੈੱਡ ਹੋਈ ਜਾਂਦੇ ਨੇ।
ਹਾਂਜੀ।
ਹਨਾ?
ਕੀ ਗੱਲ ਆ ਹੁੰਦੇ ਨੇ।
ਹਨਾ? ਹਾਂ, ਮੇਰੇ ਮੈਂ ਪੂਰੇ ਐਵੇਂ ਮਤਲਬ ਬਾਡੀ ਚੋਂ ਸੇਕ ਨਿਕਲ ਰਿਹਾ ਹੈਗਾ। ਮੈਨੂੰ ਮਤਲਬ ਖੁਸ਼ੀ ਹੋ ਰਹੀ ਹੈ ਬਹੁਤ ਜ਼ਿਆਦਾ। ਮਤਲਬ ਸੱਚੀ ਮੈਂ ਕਹਿੰਦੀ ਵਾਹਿਗੁਰੂ ਜ਼ਿੰਦਗੀ 'ਚ ਕਿਸੇ ਵੀ ਚੀਜ਼ ਦੀ ਕਮੀ ਦੇਵੇ, ਕਿਸੇ ਵੀ ਚੀਜ਼ ਦੀ, ਪਰ ਸੱਚੀ ਮਾਂ ਦੀ ਕਮੀ ਬਹੁਤ ਬਹੁਤ ਉੱਪਰ ਦੀ ਹੈ। ਸੋ ਵਾਹਿਗੁਰੂ ਸਾਰੀਆਂ ਮਾਵਾਂ ਨੂੰ ਸਲਾਮਤ ਰੱਖੇ, ਉਹ ਕਿਸੇ ਦੀ ਵੀ ਜ਼ਿੰਦਗੀ 'ਚ ਕੋਈ ਬੈਰੀ ਦੁਸ਼ਮਣ ਦੀ ਜ਼ਿੰਦਗੀ 'ਚ ਵੀ ਇਸ ਤਰ੍ਹਾਂ ਦੀ ਕਮੀ ਪੇਸ਼ੀ ਬਿਲਕੁਲ ਨਾ ਆਵੇ। ਮਾਵਾਂ ਸਭ ਦੀਆਂ ਹੀ ਸੱਚੀ ਜਿਉਂਦੀਆਂ ਵਸਦੀਆਂ ਰਹਿਣ। ਜਿਵੇਂ ਮੈਨੂੰ ਇੰਨਾ ਹੁੰਦਾ ਉਵੇਂ ਮਤਲਬ ਸਾਰੇ ਬੱਚਿਆਂ ਨੂੰ ਆਪਣੀਆਂ ਮਾਵਾਂ ਦਾ ਹੁੰਦਾ।
ਬਾਕੀ ਸਾਰੇ ਬੱਚੇ ਆਪਣੀ ਮਾਵਾਂ ਦੀ ਕਦਰ ਕਰਿਆ ਕਰੋ, ਕਿਉਂਕਿ ਜਦੋਂ ਮਾਂ ਹੁੰਦੀ ਆ ਉਦੋਂ ਪਤਾ ਨਹੀਂ ਲੱਗਦਾ ਹੈਗਾ, ਪਰ ਜਦੋਂ ਮਾਂ ਨਹੀਂ ਹੁੰਦੀ ਫਿਰ ਜ਼ਿਆਦਾ ਪਤਾ ਲੱਗਦਾ। ਸੋ ਸਾਰੇ ਜਣੇ ਰਿਸਪੈਕਟ ਕਰਿਆ ਕਰੋ ਆਪਣੇ ਮਾਵਾਂ ਦੀ। ਸੱਚੀ ਹੋਈ ਵਾਹਿਗੁਰੂ ਦੀ ਬਖਸ਼ੀ ਹੋਈ ਇੰਨੀ ਵਧੀਆ ਇੱਕ ਆਪਾਂ ਕਹਿ ਸਕਦੇ ਵੀ ਰੱਬ ਦਾ ਰੂਪ ਹੀ ਹੁੰਦੀਆਂ ਮਾਵਾਂ, ਜਦੋਂ ਆਪਣੇ ਘਰ ਦੇ ਵਿੱਚ ਆਪਣੇ ਵਿਹੜੇ 'ਚ ਤੁਰੀਆਂ ਫਿਰਦੀਆਂ ਨੇ, ਕੰਮ ਕਾਰ ਕਰਦੀਆਂ। ਮੈਂ ਕਹਿੰਦੀ ਘਰਾਂ ਦੇ ਵਿੱਚ ਸੱਚੀ ਰੱਬ ਦਾ ਹੀ ਵਾਸ ਹੁੰਦਾ ਹੈਗਾ ਜਿੱਥੇ ਮਾਂ ਹੈਗੀ ਹੈ। ਸੋ ਜਿਨ੍ਹਾਂ ਦੀ ਨਹੀਂ ਹੈਗੀ ਉਹਨਾਂ ਲਈ ਵੀ ਅਰਦਾਸ ਹੈ ਵੀ ਵਧੀਆ ਵਧੀਆ ਜ਼ਿੰਦਗੀ ਸਹੀ ਨਿਕਲੇ, ਪਰ ਜਿਨ੍ਹਾਂ ਦੀਆਂ ਹੈਗੀਆਂ ਨੇ ਜ਼ਰੂਰ ਇਹਨਾਂ ਨੂੰ ਸੰਭਾਲਿਆ ਕਰੋ ਅਤੇ ਕਦੇ ਵੀ ਉੱਚਾ ਨੀਚਾ ਬੋਲਿਆ ਨਾ ਕਰੋ। ਜ਼ਰੂਰ ਤੋਂ ਸਮਝਿਆ ਕਰੋ ਵੀ ਮਾਂ ਹੈ। ਅਤੇ ਦੇਖਦੇ ਹੁਣ ਆ ਹੀ ਜਾਂਦੇ ਨੇ, ਜਦੋਂ ਆ ਗਏ ਸਾਰਿਆਂ ਨੂੰ ਬੁਲਾਵਾਂਗੇ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ?
ਹਾਂ, ਠੀਕ ਆ ਬੇਬੇ।
ਹੋਰ ਜੀ, ਬਾਏ।
ਮਾਮੇ ਨੂੰ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਮਾਮੀ।
ਸਤਿ ਸ੍ਰੀ ਅਕਾਲ ਪੁੱਤ।
ਕੱਟ ਕੇ ਉਹਨੂੰ ਭੱਜਿਆ ਜਿਹੜੀ
ਬਣਾਉਂਦੇ ਮਮਤਾ ਤੈਨੂੰ।
ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਵੇਂ, ਕੀ ਗੱਲ ਹੈ?
ਠੀਕ ਆ।
ਜਮੀ ਠੀਕ ਹੈ?
ਹਾਂ, ਜਮੀ ਹੋਈ ਠੀਕ।
ਜਮੀ ਠੀਕ ਹੈ ਮੇਰੇ ਲੱਤ।
ਹਾਂ, ਠੀਕ ਆ। ਕਿਵੇਂ ਰਿਹਾ ਟੂਰ?
ਟੂਰ ਤਾਂ ਠੀਕ ਰਿਹਾ, ਬਸ ਤੈਨੂੰ ਬਹੁਤ ਮਿਸ ਕਰਿਆ ਤੈਨੂੰ ਵੀ ਜੇ ਮੋਰ ਨਹੀਂ ਹੁੰਦੀ।
ਤੇ ਠੀਕ ਹੈ।
ਹੈਂ, ਕਿਹਨੇ ਮਿਸ ਕਰਿਆ ਮੈਨੂੰ?
ਹੋਰ ਸਾਰਿਆਂ ਨੇ ਕਰਿਆ ਤੀ।
ਸਾਰਿਆਂ ਨੇ ਕਰਿਆ, ਸਾਰਿਆਂ ਨੇ ਰਾਤ ਇੰਨਾ ਯਾਦ ਕਰਿਆ।
ਹੁਣ ਕਹਿੰਦੇ ਜਦੋਂ ਮਮਤਾ ਨੂੰ ਲਿਆਈਆਂ ਨਾਲ ਮਾਂ ਉਹ ਆਉਂਦੀ ਨਹੀਂ।
ਉਹ ਮੈਨੂੰ ਵੀਲਚੇਅਰ ਦਾ ਔਖਾ ਹੋ ਜਾਂਦਾ ਹੈਗਾ ਵੀ ਉਹ
ਕੋਈ ਕੁਛ ਨਹੀਂ ਹੁੰਦਾ,
ਵੀਲਚੇਅਰ ਚੱਕ ਕੇ ਕੌਣ ਚਾੜੇ ਕਰੇ।
ਸਭ ਹੋ ਜਾਂਦਾ ਹੀਲਾ ਵਸੀਲਾ।
ਹਾਏ, ਨਿਕਲ ਗਿਆ ਲੱਗਦਾ ਗੋਡਾ, ਪਤਾ ਨਹੀਂ ਕਿਹੜਾ ਵੜਦਾ
ਕੀ ਹੋ ਗਿਆ? ਰਾਤ ਤਾਂ ਮੈਂ ਰਾਤ ਮੇਰੀ ਗੱਲ ਕਰਨ ਦੀ ਸਲਾਹ ਨਹੀਂ ਸੀ ਤੇਰੇ ਨਾਲ,
ਨਹੀਂ, ਅਸੀਂ ਤਾਂ ਰੱਖ ਦੇ
ਹੈ।
ਤੇਰੇ ਨਾਲ ਗੱਲ ਕਰਨ ਨੂੰ ਨਹੀਂ ਮੈਂ ਲਾਇਆ ਸੀ ਫੋਨ। ਮੈਂ ਮਾਮੀ ਨੂੰ ਸਿਰਫ ਐਂ ਪੁੱਛਦੀ, ਮੈਂ ਕਿਹਾ ਮਾਮੀ, ਮਾਮੀ ਦਾ ਪਤਾ ਨਹੀਂ,
ਹੈ ਜਾਂ ਕੁਰਸੀ ਲਿਆ ਦੇ ਪੁੱਤ ਕਰਵਾ।
ਮਾਮੀ ਦੇ ਪਤਾ ਨਹੀਂ ਕੀ ਚੀਜ਼ ਹੈ, ਮਾਮੀ ਨੂੰ ਆਵਾਜ਼ ਸੁਣਦੀ ਸਾਰ ਹੀ ਪਤਾ ਲੱਗ ਗਿਆ ਵੀ ਇਹ ਰੋ ਰਹੀ ਹੈ।
ਹੈ। ਹਾਂ ਹਾਂ।
ਮੈਂ ਮਾਮੀ ਨੂੰ ਕਿਹਾ, ਮੈਂ
ਨਹੀਂ, ਅੱਜ ਤੇਰੀ ਮਾਂ ਨੂੰ ਅਸੀਂ ਰੱਖ ਦੇ।
ਹਾਂ, ਮੈਂ ਮਾਮੀ ਨੂੰ ਕਿਹਾ, ਮੈਂ ਕਿਹਾ ਵੀ ਹੋਰ ਸਾਰੇ ਕਿਵੇਂ ਨੇ?
ਹੈ।
ਕਹਿੰਦੀ ਠੀਕ ਆ। ਮੈਂ ਕਿਹਾ ਹੋਰ ਕਦੋਂ ਆਉਂਗੇ? ਕਹਿੰਦੀ ਸਵੇਰੇ ਆਵਾਂਗੇ। ਮੈਂ ਕਿਹਾ ਚੱਲ ਠੀਕ ਹੈ।
ਹੂੰ।
ਸਵੇਰੇ ਆ ਜਿਓ। ਕਹਿੰਦੀ ਕਿਵੇਂ ਕੀਤਾ ਸੀ ਫੋਨ? ਵਾ ਨਾ ਮੈਂ ਐਂ ਪੁੱਛ ਰਹੀ ਸੀ ਵੀ ਕਦੋਂ ਕੁ ਚੱਲੋਗੇ। ਕਹਿੰਦੀ ਬਸ ਐ ਮੈਨੂੰ ਕਹਿੰਦੀ ਕਹਿੰਦੀ ਤੇਰੀ ਮੰਮੀ ਨਾਲ ਗੱਲ ਕਰਾਵਾਂ। ਮੈਂ ਕਿਹਾ ਨਾ ਮਾਂ, ਮੇਰੀ ਮੰਮੀ ਨਾਲ ਨਹੀਂ ਕਰਨੀ, ਕਿਉਂਕਿ ਮੈਂ ਰੋਣ ਲੱਗ ਗਈ ਸੀ।
ਹੂੰ।
ਮੈਂ ਕਿਹਾ ਨਾ ਨਾ ਮਾਂ, ਮੇਰੀ ਮੰਮੀ ਨਾਲ ਨਾ ਕਰਾ ਗੱਲ।
ਹੁਣ ਵੀ ਰੋਈ ਤੀ?
ਮਨ ਤੇ ਤਾਂ ਹੁਣ ਵੀ ਭਰਿਆ ਪਿਆ।
ਹੂੰ।
ਰੋ ਕੋਈ ਗੱਲ ਨਹੀਂ, ਫਿਰ ਕੀ ਗਿਆ।
ਕੰਨ ਦੇਖੋ।
ਨਹੀਂ ਕੰਮ ਨਹੀਂ ਹੁੰਦਾ, ਕੀ ਕਰਾਂ ਵੀ। ਆਏ, ਫਿਰ ਦੁੱਖ ਸੁੱਖ ਚ ਸਰਦਾ ਨਹੀਂ ਜਾਏ ਬਿਨਾ। ਮੇਰਾ ਬੋਲਾ ਬੱਚਾ ਪ੍ਰਿੰਸ ਨੇ ਕਿਉਂ ਰਵਾਈ ਦਿੱਤਾ? ਇਹਨੇ ਕੁਛ ਕਿਹਾ ਪ੍ਰਿੰਸ ਨੇ? ਬਸ ਬਸ।
ਪਤਾ ਹੀ ਨਹੀਂ ਗੱਲ ਤਾਂ
ਤੂੰ ਸਾਡੇ ਨਾਲ ਕਦੋਂ ਆਏਂਗੀ?
ਦੇ ਲਵੇ। ਮਾਮੀ ਤਾਂ ਸਕੂਲ ਜਾਊਗੀ, ਮੈਂ ਕੀ ਕਰੂੰਗੀ?
ਫਿਰ ਤੂੰ ਹੁਣ ਘਰੇ ਨੂੰ ਨਿਗਾਹ ਰੱਖਿਆ ਕਰੀ ਸਾਡੇ।
ਨਾ ਘਰੇ ਨੀ ਗਾ, ਮੇਰੇ ਤੋਂ ਨਾ ਬੈਠਿਆ ਜਾਵੇ ਨਾ ਉੱਠਿਆ ਜਾਵੇ। ਕੌਣ ਮੈਨੂੰ ਫਲੈਸ਼ ਤੱਕ ਲੈ ਕੇ ਜਾਊਗਾ? ਮਾਮੀ ਤਾਂ ਹੋਇਆ ਨਹੀਂ ਕਰਨੀ, ਤੁਸੀਂ ਤਾਂ ਸਾਰੇ ਹੀ ਨਹੀਂ ਹੋਇਆ ਕਰਨੇ। ਤੁਸੀਂ ਤਾਂ ਜਿੰਦੇ ਕੁੰਡੇ ਲਾ ਕੇ ਤੜਕੇ ਲੰਘ ਜਾ ਕਰੋਗੇ ਹਨਾ। ਹਾਏ, ਕਿੰਨਾ ਸੁੰਨਾ ਜਿਹਾ ਹੋਊਗਾ ਆਪਣੇ ਉੱਥੇ ਵੀ। ਮੂੰਹ ਤਾਂ ਚਾਹੇ ਜਿ ਪਿਆ ਜੀ ਸੀ ਬੈਠਾ ਆ, ਬੈਠੇ ਹੀ ਰਹਿੰਦਾ ਹਨਾ। ਤੇ ਇਹਦੀ ਐਂ ਲੱਗਦਾ ਉਹ ਪਰ ਆਪਾਂ ਕਹੀ ਜਾਂਦੇ ਟੈਨਸ਼ਨਾਂ 'ਚ ਪਿਆ ਹੋਇਆ ਬਾ ਕੁਛ ਵੀ ਹੋ, ਜਦੋਂ ਜਿਹੜੀ ਚੀਜ਼ ਹੋਣੀ ਆ ਬੰਦੇ ਨਾਲ, ਫਿਰ ਉਹਦੇ 'ਚ ਅਗਲਾ ਜਾ ਕੇ ਆਪੇ ਫਸ ਜਾਂਦਾ ਬੰਦਾ।
ਤੜਕੀ ਦੇਖ ਲੈ, ਚਾਰ ਵਜੇ ਦੇ ਉੱਠੇ ਹੋਏ, ਇੱਕ ਘੰਟਾ ਪਹਿਲਾਂ ਹੁਣ।
ਆਹ ਸਮਾਨ ਕ- ਲੈ ਕੇ ਆਈ ਆ
ਹੜ ਜਿੱਪ ਨਹੀਂ ਖੁੱਲ ਰਹੀ, ਵਿੱਚ ਫਸਾ ਲਿਆ ਤੀ ਅੰਦਰ।
ਰਾਜਸਥਾਨ ਦੀਆਂ ਸੜਕਾਂ ਤੇ ਘੁੰਮਦੀਆਂ ਫਿਰਦੀਆਂ ਸੀ ਨਾ।
ਉਹ ਤਾਗਾ ਜਿਹਾ ਵਿਚਾਰੇ
ਹਾਂ,
ਇਹ ਕੀ?
ਕਿੰਨੂਆਂ ਦੇ ਲਿਫਾਫੇ, ਕਿੰਨੂਆਂ ਦੇ ਲਿਫਾਫੇ।
ਹੂੰ। ਇਹ ਕਿਹਦੇ ਲੱਗ ਰਹੇ ਸੀ?
ਇਹ ਮਾਸੀ ਦੇ ਵੀ ਲੱਗ ਰਹੀ ਸੀ, ਮਾਮੇ ਕੇ ਪਾਲ ਕੇ ਧਰਮਪੁਰੇ ਵਾਲਿਆਂ ਦੇ, ਉਹਨਾਂ ਦੇ ਵੀ ਲੱਗ ਰਹੀ ਸੀ। ਆਹ ਦੇਖ।
ਉਹਨਾਂ ਦਾ ਗੱਟਾ ਭਰ ਕੇ ਦੇ ਤਾਂ ਵੀਹ
ਕੋਈ ਕੱਚਾ ਭਾਂਡਾ ਪੁੰਡਾ ਲੈ ਕੇ?
ਨਾ।
ਲਿਆਈਆਂ,
ਓ,
ਕੱਪੜਿਆਂ ਚ ਲਪੇਟ ਕੇ ਸਮਾਰ ਕੇ ਲਿਆਈਆਂ ਗੀ। ਦੁਕਾਨ
ਕੀ ਚੀਜ਼ ਹੈ ਇਹ?
ਤਾਂ ਬਣਾ ਲੈਂਦਾ ਹੋਰ ਚੀਜ਼ ਨੂੰ ਕਿਹੜਾ ਤੈਨੂੰ
ਤਾਪਲਾ
ਹੂੰ।
ਕੱਪ ਲੈ ਕੇ ਦਿੱਤੇ ਨੇ।
ਤਾਪਲਾ
ਅੱਛਾ,
ਉਹ ਕਹਿੰਦਾ ਬੇਬੇ।
ਦਾਲ ਧਰਨ ਵਾਲਾ।
ਹਮ, ਬਣਾ ਦੋ।
ਪੂਰਾ ਚੰਗੀ ਤਰ੍ਹਾਂ ਛੌਲ ਚ ਲਪੇਟ ਕੇ,
ਦੇਖ ਕੇ ਕਦੇ ਘਰੇ ਲਿਆ ਕੇ ਗਲੋਰੀ ਕਰਦੇ।
ਵੇ ਆਹ ਕੀ ਆ?
ਹਾਂ ਪ੍ਰਿੰਸੀ, ਇਹਨੂੰ ਆਹ ਤਾਂ ਵਿੱਚ ਵੀ ਕੱਪੜੇ ਪਾਈ ਫਿਰਦੀ ਹੈ।
ਲਪੇਟ ਲਪੇਟ ਕੇ ਕੱਪੜਿਆਂ 'ਚ। ਹੋਰ ਆਹ ਦੇਖ ਬੱਚਾ।
ਹਮ। ਇਹ 'ਚ ਕੀ ਬਣਾਇਆ ਕਰਾਂਗੇ?
ਲੈ, ਠੀਕ ਹੈ। ਇਹ ਚ ਸਾਗ ਬਣਾਇਆ ਕਰਾਂਗੇ, ਬਾਜਰੇ ਦੀ ਖਿਚੜੀ।
ਆ ਬੀਬੀ ਹੁੰਦੀ ਸੀ ਉਹਦੀ।
ਹਾਂ, ਉਹ ਬਾਜਰੇ ਦੀ ਖਿਚੜੀ ਤੋਂ ਯਾਦ ਆ ਗਿਆ ਨਾ, ਖਿਚੜੀ ਬਣਾਈਏ।
ਹਾਂ, ਬੀਬੀ ਹੁੰਦੀ ਸੀ ਉਹ ਵਿਚਾਰੀ ਹਰ ਵਾਰ ਹੀ ਮਤਲਬ ਬੀਬੀ ਕੰਨੀ ਹੋਈ ਆਉਂਦੀ ਸੀ ਹਨਾ ਆਪਣੇ ਉਧਰ।
ਹਾਂ,
ਹੋਰ ਧਾਗਾ ਹੈ ਜਿਹੜਾ ਅੜਦਾ ਸੀ।
ਕੱਪੜੇ ਦਾ ਤੀ ਇਹਦਾ ਨਹੀਂ।
ਆਹ ਸਾਰਾ ਸਮਾਨ ਲਿਆਈ, ਕਿੰਨੂ ਕਿੰਨੂ ਇਹਨਾਂ ਦੇ ਨਾਨਕਿਆਂ ਦੇ ਬਾਗ ਲੱਗੇ ਹੋਏ ਨੇ ਕਿੰਨੂਆਂ ਦੇ।
ਲੈ ਚੰਗਾ ਬਾਈ।
ਆ ਦੇਖ, ਤੇਰੇ ਵਾਸਤੇ ਹੋਰ ਵੀ ਕੁਛ ਲਿਆਈ।
ਬਸ ਮੰਮਾ ਹੀ ਚੱਲੇ।
ਹੋਰ ਪੁੱਤ?
ਪੀ ਲਈ ਚਾਹ।
ਹੂੰ, ਤੈਨੂੰ ਪਤਾ ਫਿਰ ਹੁਣ ਠੰਡ ਤੋਂ ਪਹਿਲਾਂ ਪਹਿਲਾਂ ਵਗ ਗਈ ਹੈ।
ਹੋਰ ਕੰਮ ਕਰਨਾ ਤੇਰੇ ਮਾਮੇ ਨੇ ਵਿਚਾਰੇ ਨੇ ਜਾ ਕੇ।
ਕਿਹੜਾ ਕੰਮ?
ਆਹ ਦੇਖ, ਬੀ ਲਿਆਈ ਮੈਂ ਉਹਦੇ ਵਾਸਤੇ, ਸਬਜ਼ੀ ਬੀਜਣ ਵਾਸਤੇ।
ਸੁਨਾਮ ਜਾਊਂਗਾ ਹੁਣ।
ਗਮਾਰਾ।
ਗਮਾਰਾ।
ਇਹ ਹੈ ਗਮਾਰਾ।
ਆ ਕੀ ਉਹ ਠੰਡੇ ਠੰਡੇ ਜੇ।
ਗਮਾਰਾ।
ਬੇਬੇ, ਕੱਦਾ ਉਦੋਂ ਅਗਲੇ ਦਿਨ ਫੜਾਤਾ ਸੀ।
ਅੱਛਾ, ਕਿਉਂ ਤਾਂ ਜਿਹੜਾ ਤੈਨੂੰ ਪਸੰਦ ਸੀ ਲਿਆ ਲੈ।
ਓ ਆਹ ਪਸੰਦ ਹੈ।
ਇੱਕ ਹੋਰ ਆਇਆ ਦੇਖ, ਇਹ ਤਿੰਨ ਚਾਰਾਂ ਜਣੀਆਂ ਦਾ ਇੱਕੋ ਜਿਹੇ ਨੇ।
ਇੱਕ ਹੋਰ ਹੈ, ਜਿਹੜਾ ਪਸੰਦ ਆ ਉਹ ਹੀ ਸੁਣਾਈ।
ਓ ਮੈਨੂੰ ਤਾਂ ਆਹ
ਆ ਪਸੰਦ ਫੁੱਲਾਂ।
ਸਾਰੇ ਹੀ ਪਸੰਦ ਨੇ, ਸਾਰੇ ਇੱਕ ਦਾ ਇੱਕ ਕਹਿੰਦੇ ਨੇ। ਹਾਏ ਹਾਏ, ਵਿਚਾਰਿਆਂ ਨੇ ਇੰਨਾ ਖਰਚਾ ਕਰਾ ਕੇ ਆਈ ਹਾਂ।
ਹੋਰ ਚੰਗਾ ਵਖਾ।
ਲੈ ਚੰਗਾ ਬਾਈ, ਚੰਗਾ ਮੰਪੂ।
ਠੀਕ ਆ ਬਈ।
ਠੀਕ ਹੈ ਮੰਮਾ ਜੀ, ਠੀਕ ਹੈ।
ਚੰਗਾ ਬਾਈ।
ਮਾਮੇ ਨੂੰ ਵੀ ਭਜਾਤਾ ਫਟਾਫਟ।
ਹੋਰ।
ਉਹ ਪਹਿਲਾਂ ਵੀ ਆ ਜਾਣਾ ਫੋਨ ਕਿਸੇ ਦਾ।
ਇੱਕ ਤਬਲਾ।
ਇਹਨੂੰ ਤਾਂ ਆਪਣਾ ਕਹਿੰਦੇ ਨੇ ਦੀਦੀ।
ਆ ਗਿਆ ਜੀ।
ਹਾਂ।
ਆਪਣੇ ਪਿੰਡ ਕ ਰਾਜਸਥਾਨ ਚ।
ਹੈ।
ਆਪਣੇ ਇੱਥੇ ਬੇਬੇ ਉੱਥੇ ਬੋਲੀ ਜੀ ਲੱਗ ਜੀ ਨਹੀਂ ਲੱਗੀ।
ਕਾਦੀ?
ਰਾਜਸਥਾਨ ਚ।
ਕਾਦੀ ਬੋਲੀ?
ਤੇ ਫ ਫ
ਬੋਲਣ ਚ ਬੋਲੀ ਕਹਿੰਦਾ ਅਲੱਗ ਨੀ।
ਬੋਲੀ ਚ, ਅੱਛਾ ਬੋਲੀ ਚ।
ਹੈ।
ਹਾਂ।
ਉਹ ਉੱਥੇ ਪਾਣੀ ਬੜਾ ਘੱਟ ਆ ਰਾਜਸਥਾਨ ਚ ਕਹਿੰਦਾ ਹੈ।
ਹੋਰ। ਹਾਂ, ਟੂਟੀਆਂ ਹੀ ਨੇਗੀਆਂ ਉੱਥੇ ਤਾਂ।
ਬੋਲੀ ਕਿਵੇਂ ਸੀ? ਮੈਂ ਵੀ ਬੋਲ ਕੇ ਦਿਖਾਈ।
ਦਿਖਾਉਣੇ ਖੜ ਜਾ, ਤੇਰੇ ਮਾਮੇ ਨੂੰ ਤੁਰਦਾ ਉਹਨੂੰ ਵਗ ਜਾਂਦੇ ਵਿਚਾਰੇ।
ਹਾਂ, ਇਹਨੂੰ ਕੱਟ ਲੈ ਪ੍ਰਿੰਸ।
ਹੋਰ ਹੋਰ ਵਧੀਆ ਵਧੀਆ।
ਜੀ ਚਾਹ ਪੀ ਲੈ, ਪਾ ਕੇ ਗਲਾਸ ਚ ਪੀ ਲੈ।
ਨਾ ਬਸ ਬੇਬੇ।
ਠੀਕ ਹੈ ਵੀਰੇ।
ਨਾ, ਹੁਣ ਮੈਂ ਘਰੇ ਹੀ ਜਾ ਰਿਹਾ ਸੀ।
ਅੱਛਾ।
ਚਾਹ ਪਾਣੀ ਤਾਂ ਮੈਂ ਪੀ ਆਇਆ।
ਹੋਰ ਹੋਰ ਵੀ ਆਏ ਕਿਸੇ ਦਾ।
ਵੀ ਵੀ ਆਇਆ ਹੈ। ਮਸਾਂ ਧੁੱਪ ਲਿਕੜੀ ਆ ਮਾੜੀ ਜੀ। ਲੈ ਕੇ ਤਾਂ ਨਹੀਂ ਆਣੀ ਗੋਭੀ ਗੋਭੀ ਮੇਥੇ ਮੁੱਥੇ?
ਬਸ।
ਦੇਖ ਲੈ ਜੇ ਕੁਛ ਲੈ ਜਾਣਾ।
ਬਸ ਗੋਭੀ ਹੁਣ ਦੋ ਦਿਨਾਂ ਅਸੀਂ ਉੱਧਰ ਵਗ ਜਾਂਗੇ।
ਹਾਂ, ਬਤਾਊਂ ਪਏ ਵੀ ਨੇ ਕਿ ਫਿਰ
ਹੂੰ।
ਅੱਛਾ, ਪਰੌਂਠੇ ਪਰੌਂਠੇ ਬਣਾ ਠੀਕ।
ਚੱਲ ਠੀਕ ਆ ਭਾਈ।
Bye bye bye.
Suit ਤਾਂ ਘੈਂਟ ਲਈਆਂ ਕੁੜੇ।
ਹੋਰ।
ਇਹ ਕੀ ਕੱਪੜਾ ਕੁੜੇ ਆਹ?
ਪਤਾ ਨਹੀਂ ਕੀ ਕੱਪੜਾ ਹੈਗਾ।
ਆਹੋ ਲੱਗਦਾ ਇਹ ਕੀ ਹੁੰਦਾ ਇਹ? ਮੋਟਾ ਹੈ।
ਪਤਾ ਨਹੀਂ, ਦੇਖਿਆ ਨਹੀਂ ਖੋਲ ਕੇ।
ਮੋਟੇ ਨੇ, ਸਾਰੇ ਮੋਟੇ ਨੇ।
ਇਹ ਤਾਂ ਮੇਰੀ ਵੱਡੀ ਮਾਮੀ ਨੇ ਦਿੱਤੇ। ਪ੍ਰਿੰਸ ਲਿਆਈ ਬੱਟਾ ਭਾਂਡਾ ਚੱਕ ਬੇਬੇ ਨੂੰ ਚਾਹ ਲਿਆ।
ਮਸਲੀਨ ਦਾ ਉਹਦਾ ਨਹੀਂ, ਤਾਂ ਆਹ ਚੌਦਾ ਨਹੀਂ ਮਮਤਾ, ਬਰਬਰੀ ਦਾ ਹੈ।
ਕਾਹਦਾ? ਅੱਛਾ।
ਬਰਬਰੀ ਦਾ ਹੈ।
ਹਮ। ਇਹ ਤਾਂ ਮੇਰੀ ਵੱਡੀ ਮਾਮੀ ਨੇ ਦਿੱਤਾ ਹੈਗਾ।
ਹਾਂ।
ਆਖੇ ਇਸ ਨਾਲ ਛੋਟੀ ਮਾਮੀ ਨੇ ਦਿੱਤਾ ਹੈਗਾ।
ਅੱਛਾ।
ਕਿਹੜਾ?
ਤੇ
ਆਹਾ, ਆਹ ਛੋਟੀ ਨੇ, ਛੋਟੀ ਵਾਲਾ ਵੀ ਕਿੰਨਾ ਸੋਹਣਾ।
ਹਾਂ, ਇਹ ਮੋਟੇ
ਆਹਾ।
ਇਹ ਮਾਸੀ ਨੇ ਦਿੱਤਾ।
ਆ ਵੀ ਬਲਾ ਹੀ ਸੋਹਣਾ ਹੈ ਸੂਟ ਦਾ।
ਹਾਂ, ਉਹ ਮਾਸੀ ਨੇ ਦਿੱਤਾ।
ਫੇਰ
ਇਹ ਤਾਂ ਸਾਡੇ ਚਾਰਾਂ ਦੇ ਇੱਕ ਨਾਲ ਦੇ ਨੇਗੇ, ਪਤਾ ਫਿਰ ਲਿਆਈ ਹੋਣੀ।
ਆਹ ਹਾਂ ਨਾ, ਬਹੁਤ ਸੋਹਣੇ ਨੇ।
ਹਾਂ।
ਆ ਵੀ ਸ਼ਾਲ ਸੂਟ ਹੈ ਹਨਾ?
ਹਾਂ, ਇਹ ਮਾਸੀ ਨੇ ਦਿੱਤਾ ਹੈਗਾ ਉੱਤੇ ਸੌ ਰੁਪਈਆ ਲਾ ਕੇ।
ਅੱਛਾ।
ਹਾਂ।
ਨਾ ਚੱਲ ਵਧੀਆ ਰਹੀਆਂ ਜਾਏਗੀਆਂ। ਮੈਂ ਤਾਂ ਮੈਂ ਤਾਂ ਕਿੰਨੂ, ਇਹ ਕਿੰਨੂ ਕਿੱਥੇ ਲਈਆਂ?
ਕਿਹਨੂੰ ਰਾਜਸਥਾਨ ਚੋਂ।
ਚੱਲ ਵਧੀਆ।
ਲੈ ਲੈ।
ਬੀਬੇ
ਹਾਏ,
ਕੀ ਲੈਣਾ ਪੁੱਤ?
ਥਾਪਲਾ ਦੇ ਕੇ ਕਹਿੰਦੀ ਦੁਬਾਰਾ ਕਦੋਂ ਜਾਏਂਗੀ ਨਾਨਕੇ?
ਹੈ? ਹੋਰ ਤਾਂ ਕੁਛ ਨਹੀਂ ਮਮਤਾ ਦਾ। ਹੋਰ ਹੋਰ ਤਾਂ ਕੁਛ ਨਹੀਂ ਹੈਗਾ ਵੀ ਮਮਤਾ ਦਾ ਹੀ ਔਖਾ ਹੈਗਾ। ਹੁਣ ਜਿੱਦਣ ਗਏ ਨਿੱਘੇ ਜਿਹੇ ਦਿਨਾਂ ਚ ਜਾਵਾਂਗੇ, ਛੁੱਟੀਆਂ ਛਾਟੀਆਂ ਹੋ ਜਾਣਗੀਆਂ ਜਦੋਂ ਜਵਾਕਾਂ ਨੂੰ, ਫਿਰ ਫਿਰ ਨਾਲ ਤਾਂ ਜਵਾਕਾਂ ਨੂੰ ਘੁਮਾ ਲਿਆਵਾਂਗੇ, ਫਿਰ ਨਾਲ ਮਮਤਾ ਨੂੰ ਲੈ ਜਾਂਗੇ ਨਾਲ।
ਤੇ ਮੇਰਾ ਤਾਪਲਾ ਜ਼ਰੂਰ ਲਿਆ ਦੀ ਉਧਰੋਂ।
ਤੂੰ ਵੀ ਨਾਲ ਚੱਲੀਗਾ ਬੇਬੇ?
ਨਾ, ਜੇ ਮਮਤਾ ਨਾਲ ਜਾਊਗੀ ਫਿਰ ਤਾਂ ਆਪਣਾ ਕਿੱਥੇ, ਮੈਂ ਤਾਂ ਹੁਣ ਨਹੀਂ ਚੱਕਿਆ ਜਾਂਦਾ। ਮੈਂ ਤਾਂ ਕਹਿੰਦੀ ਤੂੰ ਨਾਲ ਹੀ ਚੱਲ ਪਈ, ਮੈਂ ਤਾਂ ਸੂਟ ਦਵਾ ਕੇ ਲਿਆਉਂਗੀ, ਨਾਲ ਤਪਲਾ ਦਵਾ ਲਿਆਉਂਗੀ।
ਹਾਂ ਬੇਬੇ, ਤੂੰ ਨਾਲ ਹੀ ਚੱਲੀ। ਹਮ।
ਕਿੱਡੀ ਦੂਰ
ਹੋਰ।
ਗੱਡੀ ਰਾਜ
ਮਜ਼ਾ ਬਹੁਤ ਆਊ ਬੇਬੇ ਟ੍ਰੇਨ 'ਚ।
ਟ੍ਰੇਨ ਚ।
ਰਾਜਸਥਾਨ ਦਾ ਘੁੰਮਣ ਵਾਲਾ।
ਹੋਰ।
ਚੱਲੀਏ?
ਹੋਰ ਚੱਲ ਦੇਖ
ਚੱਲ।
ਜਿਉਂਦੇ ਜੀ ਜਾਣਾ ਤਾਂ ਚਾਹੀਦਾ, ਆਹੀ ਪਿੰਡ ਦੇ 'ਚ ਹੀ ਮਰ ਜਾਂਗੇ।
ਲੈ, ਛੁੱਟੀਆਂ ਹੋਣਗੀਆਂ ਬੱਬੂ ਦੀ। ਬੈਗ ਹੁਣ ਸਿਆਲ ਵਾਲੇ ਕੱਪੜੇ ਨੇ ਦੇਸ ਦੇ ਹੋ ਗਏ। ਰਾਣੀ ਦੇ ਤਾਂ ਹੁਣ ਦੋ ਤਾਂ ਵੀ ਦੋ ਤੀ ਵੀ ਰਾਣੀ ਵੀ, ਹੁਣ ਤਿੰਨ ਜਣਿਆਂ ਦੇ ਕੱਪੜੇ ਹੋ ਗਏ ਸਿਆਲ ਵਾਲੇ।
ਹੂੰ
ਦੋ ਬੈਗ ਉਹਨਾਂ ਕੋਲੇ, ਗੋਲੋ ਦੇ ਦੋ, ਰਾ- ਉਹਨਾਂ ਦੇ ਲਹਿਵੇ ਵਾਲਿਆਂ ਦੇ ਮ- ਪੂਰੇ ਆਉਂਦੇ ਹੋਏ ਬਾਰਾਂ ਤੇਰਾਂ ਲੱਖ ਹੋ ਗਏ ਤੀ।
ਹੂੰ। ਹੇ ਭਗਵਾਨ।
ਆਟੋ ਚ ਵੀ ਨਾ ਟਿਕੇ ਸਮਾਨ।
ਪੂਰਾ ਇੱਕ ਡੱਬਾ, ਪੂਰਾ ਇੱਕ ਡੱਬਾ ਇਹਨਾਂ ਦਾ ਹੀ ਸੀ।
ਹੋਰ ਇੱਕ ਡੱਬਾ ਸਾਡੇ ਨਾਲ, ਹੋਰ ਥੈਲਾ ਭਰਤਾ ਉਹਨਾਂ ਨੇ ਤਾਂ ਰਾਤ ਕਿਨੂੰ ਅਸੀਂ ਤਾਂ ਇੰਨਾ ਜ਼ੋਰ ਲਾਇਆ ਵੀ ਚੱਕੇ ਨਹੀਂ ਜਾਣੇ, ਵੀ ਚੜ੍ਹਨੇ ਚੜ੍ਹਨਾ ਹੀ ਔਖਾ ਹੋ ਜਾਂਦਾ ਯਾਰ ਉਹਦਾ।
ਹਾਂ, ਆਪਦੇ ਸਰੀਰ ਲੈ ਕੇ ਆਉਣਾ ਔਖਾ ਹੋ ਜਾਂਦਾ ਹੈ।
ਹਾਂ ਹੋਰ।
ਹੋਰ ਮੈਂ ਤਾਂ ਹੁਣ ਵੀ ਮੋਟਰਸਾਈਕਲ ਤੋਂ ਮਸਾਂ ਉਤਰੀ ਆ, ਮੈਂ ਤਾਂ ਇਹਦੇ ਨਾਲ ਤੁਰਿਆ ਨਾ ਜਾਵੇ ਗੋਡੇ ਨਾਲ ਜਮੀ, ਤਾਂ ਵੀ ਐ ਹੋ ਜਾਂਦਾ ਹੈਗਾ।
ਨਹੀਂ ਮੇ ਮੇਰੇ ਹਿਸਾਬ ਨਾਲ ਪਾਸ਼ੂਆਂ ਦੇ ਕੱਪੜੇ ਪਾ ਕੇ ਜਾਵੇ ਇਹ ਜਿਹੇ ਥਾਵੇਂ ਤੇ ਜਿੱਥੇ ਜਾਵੇ ਹਨਾ। ਇੱਕ ਰੋਟੀ ਪਈ ਤੀ ਖਾ ਕੇ, ਮੈਂ ਤਾਂ ਨਹੀਂ, ਮੈਂ ਆਖਿਆ ਮੈਂ ਤਾਂ ਊਂ ਇੱਕ ਚਮਚਾ ਲਈ ਮਾਂ, ਮੈਂ ਤਾਂ ਸਾਗ ਦਾ ਕੌਲਾ ਦੇ ਆਉਂਦੀ। ਮਾਂ, ਮੈਂ ਤਾਂ ਸਾਗ ਹੀ ਨਹੀਂ ਖਾਂਦੀ ਤੇ ਇਹ ਤਾਂ ਇੰਨਾ ਸਵਾਦ ਬਣਾ ਕੇ ਤੜਕੇ ਨੂੰ ਮੈਂ ਦੁੱਧ ਦੇਣਾ ਹੀ ਵੇ ਸਿਆਮੇ ਵੇ ਪੁੜਕੇ ਚ ਕੀ ਪਾਇਆ ਦੀ ਵੇ। ਕਹਿੰਦਾ ਕਿਉਂ ਚਾਚੀ? ਕਹਿੰਦਾ ਮੈਂ ਵੀ ਇੰਨਾ ਸਵਾਦ, ਕਹਿੰਦਾ ਪਤਾ ਹੀ ਆ ਫਿਰ।
ਮੰਮੀ ਸੂਰਜ
ਗਣੇ ਸੀ।
ਕੱਲ ਸਾਰਾ ਦਿਨ ਰਹੀ ਆ ਧੁੱਪ।
ਮਾੜਾ ਹੈ।
ਹਾਂ, ਕੱਲ ਸਾਰਾ ਦਿਨ।
ਉਧਰ ਤਾਂ ਜਮੀ ਨਹੀਂ ਧੁੱਪ ਆਈ, ਮਾੜੇ ਜਿਹੇ ਬੱਦਲਾਂ ਥੋੜੇ ਸੂਰਜ ਦਿਖਾਈ ਜਾਂ ਦੇ ਕੇ ਮੁੜ ਕੇ ਜਮੀ ਧੁੱਪ ਨਹੀਂ ਆਈ ਹੈਗੀ।
ਹੂੰ।
ਧੁੱਪ ਦਾ ਕਿਹੜਾ, ਬਸ ਬੱਦਲਾਂ ਜਿਹੇ ਚ ਧੁੰਦ ਜੀ ਚ ਮਾੜਾ ਜਿਹਾ ਦਿਖਾਈ ਜਾਂ ਦਿੱਤਾ ਸੀ।
ਨਾ ਨਾ ਨਾ।
ਮੈਨੂੰ ਕਹਿੰਦਾ ਚਾਚੀ, ਕਹਿੰਦਾ ਵਧੀਆ ਰਹੀ, ਤੂੰ ਤਾਂ ਦੁੱਧ ਫੜਾ ਕੇ ਤੈਨੂੰ ਕਹਿੰਦਾ ਕਹਿ ਗਈ ਹੋਣੀ। ਮਹਾ ਨਾ, ਮੈਂ ਤਾਂ ਕਹਿ ਕੇ ਵੀ ਨਹੀਂ ਗਈ। ਮੈਂ ਤਾਂ ਹਿਸਾਬ ਨਾ ਭਾਈ ਆਪੇ ਆਉਂਦੀ।
ਹੈ।
ਹੁਣ ਵੀ ਡੀਕ ਡੀਕ ਕੇ ਮੈਂ ਕਿਹਾ ਆਈ ਨਹੀਂ ਹੋਣੀ।
ਹੈ।
ਮਮਤਾ ਮਹਾ ਮਮਤਾ ਦੀ ਮੰਮੀ, ਮਹਾ ਲੈ ਮੈਂ ਜਾ ਦੁੱਧ ਦੇ ਆਵਾਂ।
ਹੂੰ।
ਰਾਜਾ ਕਹਿੰਦੀ ਦੁੱਧ ਦੇਣ ਜਾਣੀ ਆ। ਮੈਂ ਕਿਹਾ ਹੋਰ ਭਾਈ, ਮਹਾ ਆਸਾ ਵਾਧੂ ਨੇ, ਮੈਂ ਕਿਹਾ ਮੇਰੇ ਲਾਇਆ ਹੈ ਮੈਂ ਦੁੱਧ।
ਹਾਂ। ਹੈ।
ਮੈਂ ਕਿਹਾ ਮੈਂ ਤਾਂ ਫੜਾ ਕੇ ਆਉਣੀ। ਮੈਂ ਕਿਹਾ ਮੈਂ ਕਿਹਾ ਤੁਰਨ ਜੋਗੀ ਹੋਵੇ ਕੁੜੀ ਲੈ ਜੇ ਭਾਈ। ਮੈਂ ਜਵਾਕ ਕੰਮਾਂ ਤੇ ਜਾਂਦੇ ਨੇ, ਮੈਂ ਕਿਹਾ ਸਿਆਮਾ ਆਉਂਦਾ ਨਹੀਂ।
ਹਾਂ। ਹੈ। ਹੋਰੇ ਮਨੀ ਕਰਕੇ ਚੱਕਦੇ।
ਔਰ ਮੈਂ ਕਹਿੰਦੀ ਤੇ ਕੱਲ ਮੈਂ ਤੂੰ ਸੁਨੇਹਾ ਫੜ ਲਿਆ ਕਰ ਦੁੱਧ।
ਹੈ।
ਮੈਂ ਕਿਹਾ ਚੱਲ ਫਿਰ ਮੈਨੂੰ ਆਏ ਹੋ ਜਾਂਦਾ ਨਹੀਂ, ਮੈਂ ਬੰਦੇ ਖਿੱਦੇ ਜਾਂਦੇ ਨੇ, ਤੀਵੇਂ ਤੇ ਵਗ ਜਾਂਦੀਆਂ ਨੇ।
ਹਾਂ। ਹੋਰ।
ਮੈਂ ਕਿਹਾ ਚੱਲ ਕੋਈ।
ਲੈ ਚੀਕੂ ਖਾ ਲੈ।
ਬੇਬੇ, ਸੂਟ ਪਾ ਕੇ ਦੇਖ ਲੈਂਦੀ ਖੁੱਲਾ ਪੀੜਾ, ਫਿਰ ਮੇਰੀ ਮੰਮੀ ਸਹੀ ਕਰ ਦੂ।
ਹਾਂ, ਦੇਖਦੀ ਹੈਗੀ।
ਹੂੰ, ਸੋਟੂ ਬਣ ਕੇ
ਮਾਮਾ ਉਹਨੂੰ ਚੀਜ਼ੀਆਂ ਖਵਾ ਦਾਂ ਪਹਿਲਾਂ।
ਚੀਕੂ ਚੀਕੂ ਮਤਲਬ ਸਾ।
ਇਹ ਤਾਂ ਕੈ ਦਿਨਾਂ ਦੇ ਪਏ ਨੇ, ਮੇਰੇ ਜਾਣ ਤੋਂ ਹੀ ਪਹਿਲਾਂ ਦੇ ਪਏ ਨੇ, ਕਿ ਦੇ ਨਹੀਂ ਕਿਸੇ ਦਿਨ।
ਹੂੰ।
ਕੁੰਡਾ ਕੱਢੀ ਜਾਂਦਾ ਹੋਣਾ ਨਾ।
ਦਿੱਤੀ ਨਹੀਂ ਨਹੀਂ ਲੱਗਦੀ ਮੈਨੂੰ।
ਹਾਂ, ਨਾ ਚੱਕ ਖਾਦੇ।
ਬਸ ਟਾਈਮ ਤੇ ਰੋਟੀ, ਟਾਈਮ ਤੇ ਪਾਣੀ।
ਹੂੰ।
ਹੂੰ। ਪੈਸੇ ਕੱਟ ਦੇ।
ਇਹਨੇ ਤਾਂ ਮੈਨੂੰ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓ ਨਿੱਕੂ ਸਿਆਣਾ ਹੋ ਗਿਆ ਓਏ, ਸਤਿ ਸ੍ਰੀ ਅਕਾਲ ਬੁਲਾਉਂਦਾ ਹੈ। ਨੋਨੂ ਦੇਖਾਂ, ਨੋਨੂ ਕਿੰਨਾ ਕੁ ਸਿਆਣਾ ਹੋ ਗਿਆ ਹੈ।
ਨਾਨਕੇ ਪੈ।
ਮੇਰੀ ਸਤਿ ਸ੍ਰੀ ਅਕਾਲ ਬੁਲਾ, ਉਹ ਭੱਜ ਗਿਆ। ਚੱਲ ਚੱਲ, ਹੁਣ ਚੱਲ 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 ਵੀ, ਚੱਲ ਵੀ, ਚੱਲ ਵੀ, ਚੱਲ ਓਏ, ਚੱਲ ਚੱਲ।
ਦੇਖ ਕਿੰਨਾ ਮੈਂ
ਤੋੜ ਨਾ ਦੀ ਓਏ।
ਪਾ ਪਾ
ਉਹ ਜੇ ਮੇਰੇ ਚ ਵੱਜੀ, ਮੈਂ ਥਾਪੜੇ ਵੀ ਲਾਉਂਗਾ ਕਲੇ ਕਲੇ ਦੇ ਕੰਨ ਨਿੱਕ।
ਪਾ ਪਾ। ਓਏ, ਉੱਧਰ ਮੋੜ ਲੈ, ਹੁਣ ਉੱਧਰ ਚੱਲੀ ਆ।
ਅੱਜ ਮੈਂ ਨੋਨੀ ਕਹਿੰਦਾ ਸੀ, ਆਪਦੇ ਨੋਨੀ ਕਹਿੰਦਾ ਆ ਜਾ।
ਉਹ ਨਿੱਕੂ ਨੂੰ ਚੈਲੰਜ, ਉਹ ਨਿੱਕੂ ਤੂੰ ਆ ਜਾ, ਮੈਨੂੰ ਕੋ ਦੇਖੀ ਤੇਰੀ।
ਆਜਾ, ਮੈਂ ਕਰੂੰਗਾ ਡਾਂਸਿੰਗ ਓਏ।
ਚੱਲ ਕਰਕੇ ਦਿਖਾ ਨੋਨੀ।
ਵਾਰ ਵੀ ਹੋ ਗਿਆ ਮੇਰਾ।
ਓਏ, ਨੋਨੀ ਨੇ ਨਿੱਕੂ ਕੁੱਟਿਆ। ਆਏ ਬਾਈ, ਨਿੱਕੂ ਤਾਂ ਤਾਕਤਵਰ ਹੋ ਕੇ ਆਇਆ। ਹਾਂ, ਉਹਨੇ ਤਾਂ ਤਾਕਤਵਰ ਹੋ ਕੇ ਆਇਆ ਨਾਨਕਿਓ। ਉਹ ਟੋਪੀ।
ਓਏ, ਆ ਕੀ ਸਿੱਖ ਗਿਆ?
ਦਾਦੀ ਕਰ ਦਾਦੀ।
ਓਏ ਓਏ, ਉਰੇ ਤਾਂ ਆਓ। ਹੈਲੋ ਹੈਲੋ, ਉਰੇ ਤਾਂ ਆਓ।
ਮੁੰਡਿਆਂ ਦੇ ਕੌਣ ਵੇਖਦਾ।
ਆ ਦੇਖੋ, ਮੇਰੀ ਮੰਮੀ ਆਪੇ ਲੱਗ ਰਹੀ ਹੈ ਰੋਣ। ਇਹਨੂੰ ਮੈਂ ਇਹਨੂੰ ਮੈਂ ਮੇਰੇ ਨਾਨਾ ਜੀ ਲਾਸਟ ਟਾਈਮ ਦੀ ਵੀਡੀਓ ਦਿਖਾਈ, ਉਹਨੂੰ ਦੇਖ ਕੇ ਰੋਣ ਲੱਗ ਗਈ।
ਆ ਜਾ ਭਾਈ ਕੀ ਕਹਿ ਰਿਹਾ ਹੈ? ਹੂੰ।
ਚੁੱਪ ਜਾ। ਦੇਖੋ, ਇੰਨੇ ਬਜ਼ੁਰਗ ਸੀ ਮੇਰੇ ਨਾਨਾ ਜੀ, ਮਤਲਬ ਉਹਨਾਂ ਦੀਆਂ ਮਤਲਬ ਪੋਤੀਆਂ, ਪੋਤੀ ਵਿਆਹੀ ਹੋਈ ਹੈ, ਪੋਤਾ ਵਿਆਹਿਆ ਹੋਇਆ ਅਤੇ ਦੋਹਤੇ ਦੋਹਤੀਆਂ ਸਾਰੇ ਵੀ, ਮਤਲਬ ਸਾਰੇ। ਅਤੇ ਪਰ ਫਿਰ ਵੀ ਮੇਰੀ ਮੰਮੀ ਨਾ ਉਹਦੀ ਲਾਸਟ ਟਾਈਮ ਦੀ ਵੀਡੀਓ ਦੇਖ ਕੇ ਰੋਣ ਲੱਗੀ। ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਹੀ ਸੀ ਨਾ ਵੀਡੀਓ 'ਚ, ਆਪਣੇ ਜਿਹੜੇ ਮਾਪੇ ਹੁੰਦੇ ਨੇ ਉਹ ਆਪਾਂ ਨੂੰ ਕਿਤੇ ਵੀ ਨਹੀਂ ਮਿਲਦੇ ਹੈਗੇ, ਪਰ ਆਪਾਂ ਨਾ ਉਹਨਾਂ ਦੀ ਜਿਉਂਦੇ ਜੀ ਕਦਰ ਨਹੀਂ ਕਰਦੇ। ਸੋ ਆਪਣੇ ਮਾਂ ਹੈ ਚਾਹੇ ਦੀ ਬਾਪ ਹੈ, ਕੋਈ ਵੀ ਇਨਸਾਨ ਉਹਦੀ ਕਦਰ ਕਰਿਆ ਕਰੋ, ਕਿਉਂਕਿ ਇੱਕ ਵਾਰੀ ਗਿਆ ਇਨਸਾਨ ਕਦੇ ਵੀ ਵਾਪਸ ਨਹੀਂ ਆਉਂਦਾ। ਉਹ ਵੀ ਚੁੱਪ ਕਰ ਗਿਆ।
ਕਿ ਰਾਤ ਨੂੰ ਸ਼ਾਮ ਨੂੰ।
ਕਿੱਥੇ ਦੀ ਰਾਤ ਹੈ? ਮੈਨੂੰ ਵੀ ਲੱਗਦਾ ਕਿ ਮੈਂ ਨਾਈਟ ਆ ਰਾਤ ਨੂੰ।
ਹਾਂ,
ਲਿਖਿਆ ਹੁੰਦਾ ਉੱਤੇ।
ਐਨ ਲਿਖਿਆ ਹੋਇਆ ਦੀਦੀ।
ਹੈਂ? ਹਾਂ, ਐਨ ਮਤਲਬ ਨਾਈਟ।
ਐਨ ਇਹ ਨਾਈਟ ਹੋਇਆ ਦੀਦੀ।
ਸ਼ਾਮ ਨੂੰ ਕਿਹਾ ਵੀ
ਹੂੰ।
ਇੱਧਰ ਡੇਢ ਡੇਢ ਚਮਚਾ ਐਨ ਨਹੀਂ ਲਿਖਿਆ।
ਚਮਚਾ ਕਾਹਦਾ ਹੋਇਆ ਬੱਟਾ? ਹੈਗੀਆਂ ਤਾਂ ਗੋਲੀਆਂ ਨੇ।
ਅੱਧੀ ਅੱਧੀ ਉਹ।
ਅੱਧੀ ਅੱਧੀ ਹੁੰਦਾ, ਇੱਕ ਬਟਾ ਦੋ ਹੈ।
ਹਾਂ, ਇੱਕ ਬਟਾ ਦੋ ਮਤਲਬ ਅੱਧੀ
ਅੱਧੀ
ਇਹ ਤਾਂ ਪੈਰ
ਗੋਲੀ।
ਹੁੰਦੀ ਹੈ।
ਵਾਲੀ ਆ ਦੀਦੀ, ਆ ਤਾਂ ਪੈਰ ਵਾਲੀ ਆ ਆਫਟਰ ਨਾਨ।
ਅੱਛਾ, ਦੁਪਹਿਰੇ ਇੱਕ ਇੱਕ ਲਿਖਿਆ ਹੋਇਆ।
ਹਾਂ, ਇੱਕ ਆ।
ਨਾ, ਚਾਰ ਪੰਜ ਦੀ। ਹਾਂ, ਫਿਰ ਗੋਲੀਆਂ ਖਤਮ ਹੋ ਰਹੀਆਂ ਤੇ ਪੁੱਤ।
ਸਖਾ।
ਗੋਲੀਆਂ ਖਤਮ ਹੋ ਰਹੀਆਂ ਸੀ। ਆਹ ਦੇਖੋ, ਸਾਰੇ ਜਣੇ ਮੇਰੀ ਮੈਨੂੰ ਕਹਿੰਦੇ ਨੇ ਵੀ ਅਨਪੜ੍ਹ ਹੈ, ਅਨਪੜ੍ਹ ਹੈ। ਪੜ੍ਹੇ ਲਿਖਿਆਂ ਨੂੰ ਦਵਾਈਆਂ ਸਮਝ ਨਹੀਂ ਆਈਆਂ ਹੈਗੀਆਂ ਵੀ ਕਿਹੜੀ ਦਵਾਈ ਦੇਣੀ ਹੈ।
ਇਹ ਵੀ ਦੁਪਹਿਰੇ ਦੇਣਾ ਨਾ।
ਦੁਪਹਿਰੇ ਆ।
ਸੱਚੀ ਹੋਈ ਪ੍ਰਿੰਸੀ, ਮੇਰਾ ਡੈਡੀ ਬਹੁਤ ਆਪਦੇ ਆਪ ਨੂੰ ਐਂ ਕਰਦਾ ਵੀ ਮੈਂ ਪੜ੍ਹਿਆ ਹੋਇਆ। ਮੈਨੇ ਉਹਨੂੰ ਕਿਹਾ, ਮੈਂ ਕਿਹਾ ਦਵਾਈ ਦੇ, ਕਹਿੰਦਾ ਮੈਨੂੰ ਤਾਂ ਪਤਾ ਨਹੀਂ ਹੈਗਾ।
ਇੱਕ ਗੋਲੀ ਰਹਿ ਗਈ।
ਆਹ ਤਾਂ ਸਵੇਰੇ ਵਾਲੀ ਮਾਰਨਿੰਗ ਸਵੇਰੇ।
ਹਾਂ,
ਹਾਂ,
ਇੱਕ ਚਮਚਾ।
ਇੱਕ ਚਮਚਾ,
ਇਹ ਵੀ ਸਵੇਰੇ
ਇੱਕ ਇੱਕ ਗੋਲੀ ਆਤੀ।
ਇੱਕ ਚਮਚਾ।
ਚਮਚਾ ਦੇ ਦਾ ਫਰਕ ਘੋਲ ਕੇ
ਉਹ ਉਹ ਵਾਲਾ ਨੀ ਲੱਗਦਾ ਦੀਦੀ।
ਇਹ ਗੋਲੀ।
ਹਾਏ ਰੱਬਾ।
ਇਹ ਤਾਂ।
ਲੈ ਬਈ, ਨਾਲੇ ਮੈਨੂੰ ਆਹ ਗੁੱਤ ਕਰਦੀ, ਤੇਲ ਲਾ ਕੇ ਕਰਦੀ ਮੈਂ ਨਾ।
ਹੂੰ, ਹੋਊਗਾ ਜਾਂਦੀ। ਹਾਂ।
ले भाई, हम करा रही है सिर की मसाज। ਜੀ ਲੱਗਿਆ ਮੰਮਾ ਉੱਥੇ?
ਹੋਰ।
ਆਉਣ ਦਾ ਜੀ ਨਹੀਂ ਕਰਿਆ ਬੇਬੇ ਦਾ।
ਸਾਰੇ ਯਾਦ ਕਰਦੇ ਸੀ ਤੈਨੂੰ, ਉਹਨਾਂ ਨੇ ਬਹੁਤ ਯਾਦ ਕੀਤਾ ਵੀ ਮਮਤਾ ਨਾਲ ਲੈ ਆਉਣਾ ਸੀ।
ਉਹ ਬੇਬੇ ਸੱਚ ਇੱਕ ਚੀਜ਼ ਤਾਂ ਭੁੱਲ ਹੀ ਗਈ, ਉਹਨਾਂ ਦੀ ਆਵਾਜ਼।
ਅੱਛਾ।
ਹਾਂ, ਭੁੱਲ ਗਈ।
ਹਾਂ, ਉਹਨਾਂ ਦੀ ਬੋਲੀ ਬੋਲ ਕੇ ਦੇਖੀ ਜੇ ਆਉਂਦੀ ਹੈ।
ਹਾਂ।
ਹਾਂ, ਕਹਿੰਦੀ ਬਾਈ ਨੇ ਜ਼ਰੂਰ ਗੇਲਾ ਲੈ ਕੇ ਆਈਓ।
ਕੀ?
ਬਾਈ ਨੇ ਵੀ ਲੈ ਆਈਓ, ਤਾਰੀ ਬਾਈ ਨੇ ਲੈ ਕੇ ਆਈਓ।
ਬਾਈ ਮਤਲਬ ਉਹ ਕੁੜੀ ਨੂੰ
ਕੁੜੀ।
ਕੁੜੀ ਨੂੰ।
ਕਹਿੰਦੇ ਨੇ।
ਅੱਛਾ, ਭਾਈ।
ਬਾਈ, ਅਰੇ ਭਾਈ ਨਹੀਂ, ਬਾਈ।
ਮਾਈ ਮਾਸਾ।
ਬਾਈ ਨੇ ਲੈ ਕੇ ਆਈ।
ਉਹਨਾਂ ਦੇ ਜਵਾਕ ਵੀ ਵਹੀਂ ਬੋਲਦੇ ਨੇ।
ਹਾਂ, ਬਾਈ ਬੋਲਦੇ ਨੇਗੇ, ਜਿਵੇਂ ਆਪਾਂ ਕਹਿੰਦੇ ਨੇ ਭੈਣੇ, ਉਹ ਭੈਣੇ ਨੀ ਕਹਿੰਦੇ, ਬਾਈ ਕਹਿੰਦੇ ਨੇਗੇ।
ਅਹ ਸਾਨੂੰ ਸਮਝ ਲੱਗੀ ਹੋਊਗੀ ਸਾਰਿਆਂ ਦੀ।
ਹਾਂ ਪੁੱਤ, ਮੈਂ ਉੱਥੇ ਹੀ ਰਹਿੰਦੀ ਹੁੰਦੀ ਸੀ ਜਦੋਂ ਛੋਟੀ ਹੁੰਦੀ ਸੀ।
ਉਹ ਤਾਂ ਨਾਲੇ ਲਹਿਰੇ ਲਹਿਰੇ।
ਲਹਿਰੇ ਤੇ ਸਾਡਾ ਪਿੰਡ ਸੀ ਵੈਸੇ।
ਨਾਨਕੇ ਉੱਥੇ ਸੀ।
ਹਾਂ, ਨਾਨਕੇ ਇੱਥੇ ਸੀ ਮੇਰੇ ਨਾਨਕੇ ਉੱਥੇ।
ਇਹ ਆਪਦੇ ਨਾਨਕੇ ਰਹਿੰਦੀ ਹੁੰਦੀ ਮੇਰੀ ਮੰਮੀ।
ਪਹਿਲਾਂ ਮੈਂ ਵੀ ਆਪਦੇ ਨਾਨਕੇ ਰਿਹਾ ਸੀ ਬਾਲਾ ਦੂਰ ਤੋਂ,
ਹੈਂ?
ਹਾਂ।
ਦੋ ਤਿੰਨ ਸਾਲ।
ਪਹਿਲਾਂ ਪਹਿਲਾਂ ਸਾਰਿਆਂ ਦੀ ਨਾਨੀਆਂ ਲਵੇ ਬਲ ਬਲ ਆਏ ਨੇ।
ਹੋਰ।
ਮੰਮੀਆਂ ਦਾ ਜਵਾਕ ਚੱਕਣੇ ਨਹੀਂ ਆਉਂਦੇ, ਹਨਾ?
ਹਾਂ।
ਨਾਨੀਆਂ ਸਿਆਣੀਆਂ ਹੁੰਦੀਆਂ ਨੇ।
ਨਾਨੀਆਂ ਸਿਆਣੀਆਂ।
ਨਾਨੀਆਂ ਜਵਾਕ ਪਾਲਦੀਆਂ ਸੀ।
ਉਹ ਖਾਸਾ ਵੱਡਾ ਘਰ ਆ ਹਨਾ
ਹਾਂ, ਘਰ ਬਹੁਤ ਵੱਡੇ ਵੱਡੇ ਨੇ।
ਰਾਜਸਥਾਨ ਚ।
ਹਾਂ।
ਉਹ ਵੀਡੀਓ ਤੇ ਦੇਖੇ ਸੀ।
ਬਹੁਤ ਵੱਡੇ ਵੱਡੇ, ਨਾਲੇ ਉੱਥੇ ਤਾਂ ਰੌਣਕ ਬਹੁਤ ਲੱਗਦੀ ਸੀ, ਜਣੇ ਇੰਨੇ ਸੀ ਨਾ।
ਹਾਂ।
ਇੰਨੇ ਜਣੇ ਜਿਹਦੇ ਘਰੇ ਜਾਂਦੇ ਸੀਗੇ, ਉੱਥੇ ਤਾਂ ਇੱਕ ਕਮਰਾ ਪੂਰਾ ਇੰਨਾ ਤਾਂ ਢੱਕ ਜਾਂਦਾ ਹੁੰਦਾ,
ਹਾਂ, ਸਾਡੇ ਹੀ ਡੱਕ ਜਾਂਦਾ ਸੀ।
ਹਨਾ?
ਹੋਰ।
ਅਰ
ਤੇਰੀ ਮਾਸੀ ਕਰਮੋ ਵੀ ਆਈ ਹੋਈ ਸੀ।
ਹੂੰ।
ਉਹ ਜਦੋਂ ਅਸੀਂ ਹਨੂੰਮਾਨਗੜ੍ਹ ਤੋਂ ਬੱਸ ਚੜ੍ਹਨ ਲੱਗੇ, ਉੱਥੇ ਹੀ ਤੇਰੇ ਮਾਸੜ ਉਹਨੂੰ ਚੜਾਉਣ ਆ ਰਿਹਾ ਸੀ, ਉੱਥੇ ਇਕੱਠੇ ਹੋ ਗਏ ਸੀ ਇੱਕ ਬੱਸ 'ਚ।
ਹੂੰ। ਹੂੰ। ਅੱਛਾ।
ਉਹਨੇ ਵੀ ਉੱਥੇ ਹੀ ਜਾਣਾ ਸੀ ਸ਼ਾਹ ਨੇ।
ਇੱਕ ਵਾਰ।
ਹੂੰ। ਰਾਵਣ ਮੈਂ ਤਾਂ ਅਹ, ਦੇਖ ਲੈਂਦੇ ਹੋ ਨਾ ਕਿੱਥੇ ਰੱਖ।
ਹੂੰ।
ਚਲੋ ਜੀ, ਠੀਕ ਹੈ, ਸਾਰਿਆਂ ਨੂੰ ਬਾਏ ਬਾਏ। ਆਪਣੇ ਪੂਰੇ ਬਲੌਗ ਨੂੰ ਦੇਖਣ ਲਈ thank you. ਠੀਕ ਹੈ, ਬਾਏ ਬਾਏ, ਹਨੇਰਾ ਹੋ ਗਿਆ।